ਉੱਤਰ ਪ੍ਰਦੇਸ਼ ਵਿੱਚ ਬੀਜੇਪੀ ਵਿੱਚ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਤੋਂ ਬਾਅਦ ਦਾ ਚੱਲ ਰਿਹਾ ਕਲੇਸ਼ ਪੀਐਮ ਨਰਿੰਦਰ ਮੋਦੀ ਤੱਕ ਪਹੁੰਚ ਕੇ ਸ਼ਾਂਤ ਹੁੰਦਾ ਨਜ਼ਰ ਆ ਰਿਹਾ ਹੈ। ਕਿਆਸ ਲਗਾਏ ਜਾ ਰਹੇ ਸਨ ਕਿ ਬੀਜੇਪੀ ਵਿੱਚ ਸੀਐਮ ਯੋਗੀ ਨੂੰ ਬਦਲਣ ਦੀ ਅੰਦਰੂਨੀ ਬਗਾਵਤ ਉੱਠ ਰਹੀ ਹੈ। ਯੂਪੀ ਵਿੱਚ ਦਸ ਸੀਟਾਂ ਲਈ ਉਪ ਚੁਣਾਵ ਇਸ ਸਾਲ ਹੋਣੇ ਹਨ ਤੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੇ ਬੀਜੇਪੀ ਦਾ ਪੂਰਾ ਧਿਆਨ ਕੇਂਦਰਿਤ ਹੈ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਵਿੱਚ ਬੀਜੇਪੀ ਵੱਲੋਂ ਯੂਪੀ ਵਿੱਚ ਆਸ਼ਾਵਾਂ ਦੇ ਅਨੁਰੂਪ ਪ੍ਰਦਰਸ਼ਨ ਨਾ ਕਰਨ ਕਰਕੇ ਬਗਾਵਤ ਉੱਠ ਰਹੀ ਹੈ। ਸੂਤਰਾਂ ਮੁਤਾਬਿਕ ਸੀਐਮ ਯੋਗੀ ਤੇ ਡਿਪਟੀ ਸੀਐਮ ਕੇਸ਼ਵ ਪ੍ਰਸਾਦ ਮੌਰੀਆ ਵਿੱਚ ਆਪਸੀ ਮਤਭੇਦ ਪੈਦਾ ਹੋ ਗਏ ਹਨ। ਬੀਜੇਪੀ ਪਾਰਟੀ ਦੇ ਅਧਿਅਕਸ਼ ਭੁਪਿੰਦਰ ਚੌਧਰੀ ਨੇ ਜੇਪੀ ਨੱਡਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਨਾਲ ਦਿੱਲੀ ਵਿੱਚ ਵੱਖ-ਵੱਖ ਮੁਲਾਕਾਤਾਂ ਕੀਤੀਆਂ ਹਨ ਤੇ ਉਹਨਾਂ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਪੰਦਰਾਂ ਪੇਜਾਂ ਦੀ ਇੱਕ ਰਿਪੋਰਟ ਵੀ ਸੌਂਪੀ ਹੈ, ਜਿਸ ਵਿੱਚ ਕਿ ਯੂਪੀ ਵਿੱਚ ਬੀਜੇਪੀ ਦੇ ਮਾੜੇ ਪ੍ਰਦਰਸ਼ਨ ਦੇ ਕਾਰਨਾਂ ਦਾ ਵੇਰਵਾ ਦਿੱਤਾ ਗਿਆ ਹੈ। ਰਿਪੋਰਟ ਵਿੱਚ ਦੱਸਿਆ ਗਿਆ ਹੈ ਕਿ ਬੀਜੇਪੀ ਦੇ ਮਾੜੇ ਪ੍ਰਦਰਸ਼ਨ ਦੇ ਪਿੱਛੇ ਪਿਛਲੇ ਛੇ ਸਾਲਾਂ ਵਿੱਚ ਸਰਕਾਰ ਵੱਲੋਂ ਨੌਕਰੀਆਂ ਮੁਹੱਈਆ ਨਾ ਕਰਵਾਉਣਾ, ਠੇਕੇ ਤੇ ਭਰਤੀਆਂ ਕਰਨਾ, ਠੇਕੇ ਤੇ ਭਰਤੀਆਂ ਵਿੱਚ ਉੱਚ ਜਾਤੀਆਂ ਨੂੰ ਪਹਿਲ ਦੇਣਾ, ਨੌਕਰੀਆਂ ਦੇ ਪੇਪਰ ਲੀਕ ਹੋਣੇ ਤੇ ਰਾਜਪੂਤ ਸਮਾਜ ਦੀ ਨਾਰਾਜ਼ਗੀ ਮੁੱਖ ਕਾਰਨ ਰਹੇ ਹਨ। ਇਸ ਤੋਂ ਇਲਾਵਾ ਚਾਲੀ ਹਜ਼ਾਰ ਪਾਰਟੀ ਕਾਰਜਕਰਤਾਵਾਂ ਨਾਲ ਗੱਲਬਾਤ ਕਰਕੇ ਲਏ ਹੋਏ ਫੀਡਬੈਕ ਦੇ ਆਧਾਰ ਤੇ ਇਹ ਵੀ ਸਾਹਮਣੇ ਆਇਆ ਹੈ ਕਿ ਪਾਰਟੀ ਕਾਰਜਕਰਤਾਵਾਂ ਦੇ ਮਾਨ ਸਨਮਾਨ ਦੀ ਅਣਦੇਖੀ ਕੀਤੀ ਗਈ ਹੈ। ਅਧਿਕਾਰੀਆਂ ਤੇ ਪ੍ਰਸ਼ਾਸਨ ਦੀ ਮਨਮਾਨੀ ਯੂਪੀ ਵਿੱਚ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ। ਇਸ ਤੋਂ ਇਲਾਵਾ ਪਾਰਟੀ ਨੇਤਾਵਾਂ ਦੁਆਰਾ ਸੰਵਿਧਾਨ ਵਿੱਚ ਬਦਲਾਵ ਨੂੰ ਲੈ ਕੇ ਦਿੱਤੇ ਹੋਏ ਬਿਆਨਾਂ ਕਰਕੇ ਓਬੀਸੀ ਤੇ ਦਲਿਤ ਵੋਟ ਬੈਂਕ ਬੀਜੇਪੀ ਤੋਂ ਦੂਰ ਹੋ ਗਿਆ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਇਹਨਾਂ ਸਾਰੇ ਕਾਰਨਾਂ ਤੇ ਪਾਰਟੀ ਨੂੰ ਵਿਚਾਰ ਵਟਾਂਦਰਾ ਕਰਨ ਦੀ ਲੋੜ ਹੈ ਤੇ ਪਾਰਟੀ ਨੇਤਾਵਾਂ ਨੂੰ ਮੀਡੀਆ ਵਿੱਚ ਆ ਕੇ ਬਿਆਨ ਦੇਣ ਤੋਂ ਬਚਣਾ ਚਾਹੀਦਾ ਹੈ ਤੇ ਆਪਸੀ ਵਿਵਾਦਾਂ ਨੂੰ ਬੰਦ ਕਮਰੇ ਦੀ ਬੈਠਕ ਵਿੱਚ ਸੁਲਝਾਉਣਾ ਚਾਹੀਦਾ ਹੈ। ਸਰਕਾਰ ਤੇ ਸੰਗਠਨ ਵਿੱਚ ਮਜ਼ਬੂਤ ਤਾਲਮੇਲ ਤੇ ਵੀ ਜ਼ੋਰ ਦਿੱਤਾ ਗਿਆ ਹੈ। ਜਦੋਂ ਤੋਂ ਹੀ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਨਤੀਜੇ ਆਏ ਹਨ, ਉਦੋਂ ਤੋਂ ਹੀ ਸੀਐਮ ਯੋਗੀ ਤੇ ਹੋਰ ਨੇਤਾਵਾਂ ਵਿਚਕਾਰ ਮਤਭੇਦ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਸਨ, ਪਰ ਹੁਣ ਪੀਐਮ ਮੋਦੀ, ਅਮਿਤ ਸ਼ਾਹ ਤੇ ਜੇਪੀ ਨੱਡਾ ਦੁਆਰਾ ਖੁਦ ਯੂਪੀ ਦੇ ਡਿਪਟੀ ਸੀਐਮ ਕੇਸ਼ਵ ਪ੍ਰਸਾਦ ਮੌਰੀਆ ਤੇ ਯੂਪੀ ਦੇ ਬੀਜੇਪੀ ਪਾਰਟੀ ਅਧਿਅਕਸ਼ ਭੁਪਿੰਦਰ ਚੌਧਰੀ ਨਾਲ ਮੁਲਾਕਾਤ ਕਰਕੇ ਮਸਲੇ ਨੂੰ ਹੱਲ ਕਰਨ ਦਾ ਉਪਰਾਲਾ ਕੀਤਾ ਜਾ ਰਿਹਾ ਹੈ। ਪੀਐਮ ਮੋਦੀ ਅੱਜ ਯੂਪੀ ਦੇ ਪਾਰਟੀ ਕਾਰਜਕਰਤਾਵਾਂ ਨਾਲ ਖੁਦ ਦਿੱਲੀ ਵਿੱਚ ਸੰਵਾਦ ਕਰਨ ਜਾ ਰਹੇ ਹਨ ਤੇ ਨਾਲ ਹੀ ਬੀਜੇਪੀ ਹਾਈ ਕਮਾਂਡ ਵੱਲੋਂ ਯੂਪੀ ਦੇ ਡਿਪਟੀ ਸੀਐਮ ਕੇਸ਼ਵ ਪ੍ਰਸਾਦ ਮੌਰੀਆ, ਬੀਜੇਪੀ ਅਧਿਅਕਸ਼ ਭੁਪਿੰਦਰ ਚੌਧਰੀ ਸਮੇਤ ਯੂਪੀ ਦੇ ਸਭ ਬੀਜੇਪੀ ਨੇਤਾਵਾਂ ਨੂੰ ਸੰਦੇਸ਼ ਦੇ ਦਿੱਤਾ ਗਿਆ ਹੈ ਕਿ ਸੀਐਮ ਯੋਗੀ ਆਪਣੇ ਪਦ ਤੇ ਬਣੇ ਰਹਿਣਗੇ ਤੇ ਬਾਕੀ ਸਭ ਨੂੰ ਉਹਨਾਂ ਦੇ ਦਿਸ਼ਾ ਨਿਰਦੇਸ਼ ਵਿੱਚ ਕੰਮ ਕਰਦੇ ਰਹਿਣਾ ਪਵੇਗਾ। ਬੀਜੇਪੀ ਹਾਈ ਕਮਾਂਡ ਵੱਲੋਂ ਸਾਫ਼ ਕਰ ਦਿੱਤਾ ਗਿਆ ਹੈ ਕਿ ਮੌਜੂਦਾ ਲੀਡਰਸ਼ਿਪ ਵਿੱਚ ਕੋਈ ਪਰਿਵਰਤਨ ਨਹੀਂ ਹੋਵੇਗਾ ਤੇ ਯੋਗੀ ਅਦਿੱਤਿਆਨਾਥ ਹੀ ਮੁੱਖ ਮੰਤਰੀ ਬਣੇ ਰਹਿਣਗੇ, ਪਰ ਉਪ ਚੁਣਾਵ ਤੋਂ ਬਾਅਦ ਸੰਗਠਨ ਵਿੱਚ ਬਦਲਾਵ ਜ਼ਰੂਰ ਕੀਤੇ ਜਾਣਗੇ। ਫਿਲਹਾਲ ਬੀਜੇਪੀ ਦਾ ਪੂਰਾ ਫੋਕਸ ਉਪ ਚੁਣਾਵ ਦੀਆਂ ਦਸ ਸੀਟਾਂ ਜਿੱਤਣ ਤੇ ਲੱਗਿਆ ਹੋਇਆ ਹੈ।